Tiwana Radio ਦੇ ਸਤਿਕਾਰਯੋਗ ਸਰੋਤਿਓ, 22 ਮਾਰਚ 2024 ਅੱਜ ਵਿਸ਼ਵ ਜਲ ਦਿਵਸ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ, ਧਰਮਾਂ ਦੇ ਇਤਿਹਾਸ ਦੇ ਵਿੱਚ ਪਾਣੀ ਨੂੰ ਜੋ ਤਵੱਜੋ ਭਾਰਤ ਦਿੰਦਾ ਹੈ ਜਾਂ ਖਾਸ ਕਰਕੇ ਸਿੱਖੀ ਦਿੰਦੀ ਹੈ, ਉਹ ਵਿਲੱਖਣਤਾ ਹੈ। ਪਹਿਲਾ ਪਾਣੀ ਜਿਉ ਹੈ, ਜਿਤ ਹਰਿਆ ਸਭ ਕੋਈ। ਜਲ ਮਿਲਿਆ ਪਰਮੇਸ਼ਰ ਮਿਲਿਆ। ਪਾਣੀ ਤੇ ਬਾਣੀ ਦਾ ਜਿਹੜਾ ਰੁਤਬਾ ਹੈ, ਉਹ ਸਿੱਖੀ 'ਚ ਬਹੁਤ ਮਹਾਨ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਰ ਇਹ ਜਲ ਦਿਵਸ ਅਸੀਂ ਮਨਾਉਂਦੇ ਹਾਂ, ਸਿਰਫ ਇੱਥੋਂ ਤੱਕ ਨਾ ਸੀਮਤ ਹੋ ਜੇ। ਅੱਜ ਬਹੁਤ ਸਾਰੇ ਬਾਬਿਆਂ ਦੇ ਆਰਟੀਕਲ ਨੇ, ਬਲਵੀਰ ਸਿੰਘ ਸੀਚੇਵਾਲ ਪਾਣੀ ਤੇ ਵੱਧਾ ਕੰਮ ਕੀਤਾ, ਉਹਨਾਂ ਦਾ ਆਰਟੀਕਲ ਇੰਟਰਵਿਊ ਛਪੀ ਹੈ। ਤੇ ਪਾਣੀਆਂ ਨੂੰ ਪਲੀਤ ਕਰਨ ਤੇ 5 ਕਰੋੜ ਦਾ ਜੁਰਮਾਨਾ ਭੁਗਤਣ ਵਾਲਾ ਸ਼੍ਰੀ ਸ਼੍ਰੀ ਰਵੀ ਸ਼ੰਕਰ ਪਾਣੀਆਂ ਤੇ ਲੇਖ ਲਿਖ ਰਿਹਾ ਅਜੀਤ 'ਚ, ਉਹਨੇ ਵੀ ਪਾਣੀਆਂ ਬਾਰੇ ਸੁਚੇਤ ਕੀਤਾ, ਜਿਹਨੇ ਖੁਦ ਦਿੱਲੀ ਦੇ ਵਿੱਚੋਂ ਜਮਨਾ 'ਚ ਗੰਦ ਪਾਇਆ ਸੀ ਤੇ 5 ਕਰੋੜ ਰੁਪਈਆ ਜੁਰਮਾਨਾ ਝੱਲਿਆ ਸੀ। ਇਹ ਵੀ ਇਤਿਹਾਸ ਹੈ। ਪਰ ਅੱਜ ਉਹ ਅਜੀਤ ਦੇ ਵਿੱਚ ਪਾਣੀ ਸਾਂਭਣ ਬਾਰੇ ਮੱਤ ਦੇ ਰਿਹਾ ਹੈ। ਅਸੀਂ ਪਾਣੀ ਕਿੰਨਾ ਵੇਸਟ ਕਰਦੇ ਹਾਂ। ਅਸੀਂ ਨਹਾਉਣ ਧੋਣ ਤੇ ਵਿਸ਼ਵ ਦੇ ਮੁਲਕਾਂ ਨਾਲੋਂ ਜ਼ਿਆਦਾ ਪਾਣੀ ਜ਼ਾਇਆ ਕਰਦੇ ਹਾਂ। ਪਾਣੀ ਦਾ ਦੇਵਤਾ ਵੀ ਹੈ, ਪਾਣੀ ਪਿਤਾ ਵੀ ਹੈ। ਪਰ ਇਸ ਸੰਬੰਧੀ ਜਿਹੜੀਆਂ ਰਿਪੋਰਟਾਂ ਨੇ ਕਿ ਜਿਸ ਤਰ੍ਹਾਂ ਦੀ ਸਥਿਤੀ ਹੈ, 2 ਲੱਖ ਤੋਂ ਵੱਧ ਮੌਤਾਂ ਸਾਫ਼ ਪਾਣੀ ਨਾ ਹੋਣ ਕਾਰਨ ਹੁੰਦੀਆਂ ਨੇ। ਜੇਕਰ ਅਮਰੀਕਾ ਤੇ ਅਫਰੀਕਾ ਦੇ ਵਿੱਚ ਪਾਣੀ ਨੂੰ ਲੈ ਕੇ ਵਿਕਰਾਲ ਭੇਦ ਨਾ ਹੁੰਦਾ ਤਾਂ ਇੱਕ ਅਫਰੀਕੀ ਪਰਿਵਾਰ ਨੂੰ ਤਾਂ ਇੱਕ ਦਿਨ ਦੇ ਵਿੱਚ 5 ਗੈਲਨ ਪਾਣੀ ਵੀ ਉਪਲਬਧ ਨਾ ਹੋਵੇ। ਇੱਕ ਅਮਰੀਕੀ ਪਰਿਵਾਰ ਹਰ ਦਿਨ 552 ਗੈਲਨ ਪਾਣੀ ਦੀ ਵਰਤੋਂ ਕਰਦਾ ਹੈ। ਇਹ ਇੰਨੇ ਮਤਭੇਦ ਨੇ, ਯਾਨੀ ਇੱਕ ਅਫਰੀਕਾ ਦਾ ਪਰਿਵਾਰ ਦਿਨ ਦੇ ਵਿੱਚ 5 ਗੈਲਨ ਪਾਣੀ ਵੀ ਨਹੀਂ ਵਰਤ ਸਕਦਾ, ਹੈ ਹੀ ਨਹੀਂ। ਦੂਜੇ ਪਾਸੇ ਇੱਕ ਅਮਰੀਕਨ ਪਰਿਵਾਰ ਇੱਕ ਦਿਨ 'ਚ 552 ਗੈਲਨ ਪਾਣੀ ਦੀ ਵਰਤੋਂ ਕਰਦਾ ਹੈ। ਦਰਅਸਲ ਪਾਣੀ ਦਾ ਜਿਹੜਾ ਸੰਕਟ ਹੈ, ਇਹ ਆਉਣ ਵਾਲੇ ਸਮੇਂ ਇੱਕ ਵੱਡਾ ਵਿਕਰਾਲ ਹੋਏਗਾ। ਪਾਣੀ ਨੂੰ ਲੈ ਕੇ ਵਿਸ਼ਵ ਵਾਰ ਹੋਏਗੀ। ਇੱਕ ਅਮਰੀਕੀ ਬੰਦਾ ਹਰ ਦਿਨ ਔਸਤਨ 8.2 ਮਿੰਟ ਨਹਾਉਂਦਾ ਹੈ, ਵਾਸ਼ ਕਰਦਾ ਹੈ, ਸ਼ਾਵਰ ਲੈਂਦਾ ਹੈ। 18 ਗੈਲਨ ਪਾਣੀ ਉਹ ਖਰਚ ਦਿੰਦਾ ਹੈ, ਜਦੋਂ ਕਿ ਇੱਕ ਅਫਰੀਕਾ ਦੇ ਟੱਬਰ ਨੂੰ 5 ਗੈਲਨ ਪਾਣੀ ਵੀ ਨਹੀਂ ਮਿਲਦਾ। ਗੈਲਨ 25 ਲੀਟਰ ਹੋ ਗਿਆ, 4.75। ਤੇ 2005 ਦੇ ਵਿੱਚ ਤਾਂ ਨਹਾਉਣ ਦਾ ਔਸਤਨ ਰਿਕਾਰਡ ਸੀ ਅਮਰੀਕਾ ਦਾ 22 ਗੈਲਨ ਪਾਣੀ ਤੱਕ ਹੋ ਗਿਆ ਸੀਗਾ, ਯਾਨੀ 22 ਗੈਲਨ ਪਾਣੀ ਨਾਲ ਹਰ ਅਮਰੀਕਨ ਨਹਾਉਂਦਾ। ਅਮਰੀਕਾ ਦੀ ਤੁਲਨਾ ਦੇ ਵਿੱਚ ਦੁਨੀਆ ਦੇ ਦੂਜੇ ਅਮੀਰ ਵਿਕਸਿਤ ਦੇਸ਼ ਜੋ ਮੰਨ ਕੇ ਚੱਲਦੇ ਨੇ ਕਿ ਧਰਤੀ ਤੇ ਜ਼ਿਆਦਾ ਸਰੋਤਾਂ ਦਾ ਮਨਮਰਜ਼ੀ ਨਾਲ ਇਸਤੇਮਾਲ ਕਰਕੇ ਉਹ ਕਿਤੇ ਨਾ ਕਿਤੇ ਆਪਣਾ ਜਮਾਂਦਰੂ ਹੱਕ ਸਮਝਦੇ ਨੇ ਜਾਂ ਉਹ ਗਲਤ ਕਰਦੇ ਨੇ। ਤੇ ਕਿਉਂਕਿ ਹਰ ਅਮਰੀਕੀ ਇੱਕ ਦਿਨ ਦੇ ਵਿੱਚ ਉੱਥੇ 100 ਗੈਲਨ ਪਾਣੀ ਇਸਤੇਮਾਲ ਕਰਦਾ ਹੈ, ਜ਼ਿਆਦਾ ਵੇਸਟ ਹੈ ਕਿਸੇ ਇਲਾਕਿਆਂ 'ਚ। ਉੱਥੇ ਇੱਕ ਅੰਗਰੇਜ਼ ਬ੍ਰਿਟਿਸ਼ ਹਰ ਦਿਨ 150 ਲੀਟਰ ਪਾਣੀ ਨਾਲ ਸਬਰ ਕਰ ਲੈਂਦਾ ਹੈ ਤੇ ਇੱਕ ਜਰਮਨ ਦਾ ਬੰਦਾ 126 ਲੀਟਰ ਪਾਣੀ ਨਾਲ ਆਪਣੇ ਰੋਜ਼ਮੱਰਾ ਹੰਢਾ ਲੈਂਦਾ ਹੈ। ਸੋ ਇਹ ਜਿਹੜਾ ਪਾਣੀ ਦਾ ਸੰਕਟ ਹੈ, ਇਸ ਨੇ ਆਉਣ ਵਾਲੇ ਦੁਨੀਆ ਦੇ ਵਿੱਚ ਇੱਕ ਕੋਹਰਾਮ ਮਚਾ ਦੇਣਾ। ਧਰਤੀ ਤੇ ਮਹਿਜ 1121 ਬਿਲੀਅਨ ਕਿਊਬਿਕ ਮੀਟਰ ਪਾਣੀ ਪੀਣ ਲਾਇਕ ਹੈ। ਵਿਗਿਆਨੀਆਂ ਦਾ ਕਹਿਣਾ ਕਿ ਜੇ ਇਹ ਅੰਨ੍ਹੇਵਾਹ ਪਾਣੀ ਦੀ ਦੁਰਵਰਤੋਂ ਨਾ ਰੁਕੀ ਤਾਂ ਆਉਣ ਵਾਲੇ 20 ਸਾਲਾਂ 'ਚ ਸਮੁੱਚਾ ਪੀਣ ਵਾਲਾ ਪਾਣੀ ਖਤਮ ਹੋ ਜਾਏਗਾ। ਹਿੰਦੁਸਤਾਨ ਦੇ 30 ਤੋਂ ਵੱਧ ਸ਼ਹਿਰਾਂ ਦੇ ਵਿੱਚ, ਜ਼ਿਆਦਾਤਰ ਦਰਮਿਆਨੇ ਸ਼ਹਿਰਾਂ ਦੇ ਵਿੱਚ ਪਾਣੀ ਦਾ ਸੰਕਟ ਸਾਫ਼ ਹੈ ਤੇ ਇੱਥੇ 20 ਸਾਲ ਵੀ ਨਹੀਂ ਲੰਘਣੇ, ਉਦੋਂ ਨੂੰ ਲੈ ਕੇ ਪਾਣੀ ਨੂੰ ਮਾਰਾਮਾਰੀ ਸ਼ੁਰੂ ਹੋ ਜਾਣੀ ਹੈ। ਇਹ ਜਿਹੜੀ ਰਿਪੋਰਟ ਹੈ, ਜਿਵੇਂ ਅਸੀਂ ਧਰਮੀ ਕਰਮੀ ਲੋਕ ਹਾਂ, ਇੰਡੀਆ ਦੇ 87,000 ਪਿੰਡਾਂ ਦੇ ਵਿੱਚ ਪਾਣੀ ਦੀ ਕਿੱਲਤ ਹੈ ਤੇ ਹਰ ਸਾਲ 2 ਲੱਖ ਮੌਤਾਂ ਪਾਣੀ ਦੀ ਘਾਟ ਕਾਰਨ ਹੁੰਦੀਆਂ ਨੇ। ਇੰਡੀਆ ਦੁਨੀਆ ਦੀ ਕੁੱਲ ਆਬਾਦੀ ਦਾ 18% ਲੋਕ ਇੰਡੀਆ 'ਚ ਰਹਿੰਦੇ ਨੇ, ਜਦੋਂ ਕਿ ਦੁਨੀਆ ਦੇ ਜਿਹੜੇ ਜਲ ਸੰਸਾਧਨ ਨੇ ਉਹਨਾਂ ਦਾ 4% ਸਾਡੇ ਕੋਲ ਹੈ, ਹਿਸਾਬ ਲਾ ਲਓ। ਯਾਨੀ ਜਿੰਨਾ ਦੁਨੀਆ 'ਚ ਪਾਣੀ, ਪੀਣ ਵਾਲਾ ਪਾਣੀ ਹੈ, ਉਹਦਾ 4% ਸਾਡੇ ਕੋਲ ਹੈ ਤੇ ਦੁਨੀਆ ਦੀ ਆਬਾਦੀ ਦਾ 18% ਸਾਡੇ ਕੋਲ ਹੈ ਤੇ 2 ਲੱਖ ਲੋਕ ਹਰ ਸਾਲ ਸਾਫ਼ ਪਾਣੀ ਨਾ ਪੀਣ ਕਾਰਨ ਮਰਦੇ ਨੇ ਤੇ 2030 ਤੱਕ ਇਹ ਹਾਲਾਤ ਦੋ ਗੁਣਾ ਪਹੁੰਚ ਜਾਣੀ ਹੈ, ਪਾਣੀ ਦੀ ਪੂਰਤੀ ਹੋਰ ਘਟ ਜਾਣੀ ਹੈ। ਦੁਨੀਆ 'ਚ ਹਰ ਸਾਲ 400 ਕਰੋੜ ਲੋਕ ਪਾਣੀ ਦਾ ਸੰਕਟ ਝੱਲਦੇ ਨੇ। 25 ਦੇਸ਼ ਹਰ ਸਾਲ ਲਗਭਗ ਪਾਣੀ ਦੇ ਸੰਕਟ 'ਚੋਂ ਗੁਜ਼ਰਦੇ ਨੇ। WR world resource institute ਦੇ ਮੁਤਾਬਕ ਉਹ ਦੇਸ਼ ਜਿੱਥੇ ਦੁਨੀਆ ਦੀ ਆਬਾਦੀ ਦਾ ਇੱਕ ਚੌਥਾਈ ਹਿੱਸਾ ਰਹਿੰਦਾ, 50% ਦੁਨੀਆ ਦੀ ਆਬਾਦੀ, ਜਾਣੀ ਕਿ 4 ਅਰਬ ਲੋਕ, 400 ਕਰੋੜ ਲੋਕ ਹਰ ਸਾਲ ਇੱਕ ਮਹੀਨੇ ਤੋਂ ਵੱਧ ਸਮਾਂ ਪਾਣੀ ਦੇ ਸੰਕਟ ਨਾਲ ਜੂਝਦੇ ਨੇ। ਤੇ ਸਭ ਤੋਂ ਜ਼ਿਆਦਾ ਜਲ ਸੰਕਟ ਵਾਲੇ ਦੇਸ਼ ਨੇ ਬਹਿਰੀਨ, ਸਾਈਪਰਸ, ਕੁਵੈਤ, ਲਬਨਾਨ, ਓਮਾਨ ਤੇ ਕਤਰ। ਸਿਖਰਲੇ ਵਾਟਰ ਸਟ੍ਰੈਸ ਦੇਸ਼ਾਂ ਦੇ ਵਿੱਚ ਇੰਗਲੈਂਡ, ਭਾਰਤ, ਈਰਾਨ, ਮੈਕਸੀਕੋ ਤੇ ਅਫਰੀਕਾ ਹੈ, ਜਿੱਥੇ ਵਾਟਰ ਕ੍ਰਾਈਸਿਸ ਆਉਣ ਵਾਲੇ ਸਮੇਂ 'ਚ ਸਿਖਰ ਤੇ ਹੈ। 83% ਆਬਾਦੀ ਮੱਧ ਪੂਰਬ ਤੇ ਉੱਤਰੀ ਅਫਰੀਕਾ ਦੇ ਵਿੱਚ ਭਾਰੀ ਜਲ ਸੰਕਟ ਨਾਲ ਨਿਪਟ ਰਹੀ ਹੈ।
ਦੱਖਣੀ ਏਸ਼ੀਆ ਦੇ ਵਿੱਚ 74% ਆਬਾਦੀ ਜਲ ਸੰਕਟ ਦੇ ਦਾਇਰੇ 'ਚ ਹੈ। ਭਾਰਤ ਦੀ ਆਬਾਦੀ ਦਾ ਅੱਧਾ ਹਿੱਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਲ ਸੰਕਟ ਦੇ ਵਿੱਚ ਫਸਿਆ ਹੋਇਆ। 2018 ਦੀ ਨੀਤੀ ਆਯੋਗ ਦੀ ਰਿਪੋਰਟ ਦੇ ਮੁਤਾਬਕ ਭਾਰਤੀ ਇਤਿਹਾਸ ਦੇ ਵਿੱਚ ਇਹ ਸਭ ਤੋਂ ਮਾੜਾ ਸਮਾਂ ਜਦੋਂ ਇੰਡੀਆ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ। ਲਗਭਗ 30 ਦੇਸ਼ਾਂ 'ਚ, ਇੰਡੀਆ ਦੇ 'ਚ 30% ਦੇਸ਼ਾਂ 'ਚ ਪਾਣੀ ਦਾ ਸੰਕਟ ਹੈ। 87,000 ਪਿੰਡ ਦੇਸ਼ ਦੇ ਵਿੱਚ ਪਾਣੀ ਦੇ ਸੰਕਟ ਦਾ ਸਾਹਮਣਾ ਕਰ ਰਹੇ ਨੇ। ਦੁਨੀਆ ਭਰ ਦੇ ਵਿੱਚ ਪਾਣੀ ਨੂੰ ਲੈ ਕੇ ਚੇਤਨਤਾ ਫੈਲਾਈ ਜਾ ਰਹੀ ਹੈ। ਅੱਜ ਵੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਵਰਗੇ ਲੋਕ ਜਿਨ੍ਹਾਂ ਨੇ ਪਾਣੀ ਜਮਨਾ ਦਾ ਬਰਬਾਦ ਕੀਤਾ ਸੀ, ਉੱਥੇ ਇੱਕ ਸਮਾਗਮ ਕਰਾਇਆ ਸੀ, ਗੰਦ ਪਾਇਆ ਸੀ, ਤਾਂ ਇਹਨੂੰ 5 ਕਰੋੜ ਜੁਰਮਾਨਾ ਹੋਇਆ ਸੀ। ਆਪ ਨਾ ਜਾਂਦੀ ਸਹੁਰੇ ਤੇ ਲੋਕੀ ਮੱਤਾਂ। ਤੇ ਅੱਜ ਇਸ ਸ਼੍ਰੀ ਸ਼੍ਰੀ ਰਵੀ ਸ਼ੰਕਰ ਦਾ ਪੰਜਾਬੀ ਦੇ ਵਿੱਚ ਆਰਟੀਕਲ ਅਜੀਤ ਅਖਬਾਰ 'ਚ ਲਿਖਿਆ ਹੋਇਆ ਕਿ ਪਾਣੀ ਆਰਟ ਆਫ ਲਿਵਿੰਗ ਨਾਲ ਇਦਾਂ ਬਚਾਓ। ਭਾਰਤ ਦੁਨੀਆ ਦੇ ਵਿੱਚੋਂ ਸਭ ਤੋਂ ਜ਼ਿਆਦਾ ਧਰਤੀ ਹੇਠਲਾ ਪਾਣੀ ਕੱਢਣ ਵਾਲਾ ਮੁਲਕ ਬਣ ਗਿਆ। ਪੰਜਾਬ ਗਵਰਨਮੈਂਟ ਨੇ ਨਹਿਰੀ ਪਾਣੀ ਦੀ ਵਰਤੋਂ ਕੀਤੀ ਹੈ, ਚੰਗੀ ਗੱਲ ਹੈ। ਪਾਣੀ ਨੂੰ ਜਿਉਂਦਾ ਇਨਸਾਨ ਦਾ ਰੁਤਬਾ ਨਿਊਜ਼ੀਲੈਂਡ ਨੂੰ ਮਿਲਿਆ ਹੋਇਆ। 2017 ਦੇ ਵਿੱਚ ਨਿਊਜ਼ੀਲੈਂਡ ਦੀ ਵਾਂਗਾਨੂਈ ਨਦੀ ਨੂੰ ਕਾਨੂੰਨੀ ਤੌਰ ਤੇ ਵਿਅਕਤੀ ਦਾ ਦਰਜਾ ਮਿਲਿਆ ਹੋਇਆ, ਯਾਨੀ ਜੇ ਤੁਸੀਂ ਉਸ ਨਾਲ ਛੇੜਛਾੜ ਕਰੋਗੇ ਤੇ ਬੰਦੇ ਨਾਲ ਛੇੜਛਾੜ ਵਾਲੇ ਕਾਨੂੰਨ ਲਾਗੂ ਹੋਣਗੇ। ਇਹ ਵਾਂਗਾਨੂਈ ਜਨਜਾਤੀਆਂ ਦੁਆਰਾ ਸਦੀਆਂ ਤੋਂ ਪੂਜੀ ਜਾਂਦੀ ਨਦੀ ਹੈ, ਜਿਵੇਂ ਆਪਣੇ ਗੰਗਾ ਆ। ਇਹ ਜਨਜਾਤੀਆਂ ਨੇ ਆਪਣਾ ਨਾਂ, ਆਤਮਾ ਤੇ ਸ਼ਕਤੀ ਦਾ ਕੇਂਦਰ ਇਸ ਨਦੀ ਨੂੰ ਮੰਨਿਆ ਹੋਇਆ। ਕਾਨੂੰਨੀ ਰੂਪ ਦੇ ਵਿੱਚ ਕਿਸੇ ਨੂੰ ਵਿਅਕਤੀ ਦੇ ਰੂਪ ਦੇ ਵਿੱਚ ਮਾਨਤਾ ਪ੍ਰਾਪਤ ਹੋਣੀ ਇਹ ਪਹਿਲੀ ਵਾਰੀ ਹੈ ਕਿ ਦੁਨੀਆ ਭਰ ਦੇ ਵਿੱਚ ਇਸ ਨਦੀ ਨੂੰ ਵਿਅਕਤੀ ਦੇ ਰੂਪ ਦੇ ਵਿੱਚ ਮਾਨਤਾ, ਯਾਨੀ ਕਿ ਉਸ ਨੂੰ ਨੁਕਸਾਨ ਪਹੁੰਚਾਉਣਾ ਇੱਕ ਇਨਸਾਨ ਨੂੰ ਨੁਕਸਾਨ ਪਹੁੰਚਾਉਣ ਦੇ ਬਰਾਬਰ ਸਜ਼ਾ ਦਾ ਹੱਕਦਾਰ ਹੈ। ਭਾਰਤ ਨੇ 2017 ਦੇ ਵਿੱਚ ਉੱਤਰਾਖੰਡ ਹਾਈ ਕੋਰਟ ਦੇ ਵਿੱਚ ਗੰਗਾ ਤੇ ਜਮਨਾ ਨੂੰ ਵੀ ਲਿਵਿੰਗ ਐਂਟੀਟੀ ਕਿਹਾ ਸੀਗਾ। ਦੇਸ਼ ਦੀ ਸੁਪਰੀਮ ਕੋਰਟ ਸਮੇਂ-ਸਮੇਂ ਤੇ ਨਦੀਆਂ ਨੂੰ ਜੀਵਤ ਸਰੂਪ ਮੰਨਣ ਦੀ ਗੱਲ ਕਰਦਾ ਹੈ, ਪਰ ਇਹ ਚੀਜ਼ ਲਾਗੂ ਨਹੀਂ ਹੈ, ਕਿਉਂਕਿ ਜਿੰਨੇ ਗੰਦ ਗੰਗਾ 'ਚ, ਜਮਨਾ 'ਚ, ਪਵਿੱਤਰ ਨਦੀਆਂ 'ਚ ਪੈਂਦਾ, ਓਨਾ ਕਿਤੇ ਵੀ ਨਹੀਂ ਹੈ। ਤੀਨ ਲੋਕ ਸੇ ਨਿਆਰੀ ਕਾਸ਼ੀ ਦਾ ਤਿਰਮੁਲ ਘਾਟ, ਪੀਣ ਤਾਂ ਕੀ ਪਾਣੀ ਉੱਥੇ ਨਹਾਉਣ ਦੇ ਕਾਬਲ ਵੀ ਨਹੀਂ ਹੈ। ਕਾਨੂੰਨੀ ਰੂਪ ਦੇ ਵਿੱਚ ਜਿਉਂਦੇ ਵਿਅਕਤੀ ਦੇ ਬਰਾਬਰ ਮਾਨਤਾ ਪ੍ਰਾਪਤ ਕਰਨ ਵਾਲੀ ਵਾਂਗਾਨੂਈ ਨਦੀ ਨਿਊਜ਼ੀਲੈਂਡ ਦੀ ਦੁਨੀਆ ਦੀ ਸਭ ਤੋਂ ਪਹਿਲੀ ਇੱਕ ਤੇ ਇਕਲੌਤੀ ਨਦੀ ਹੈ ਅਜੇ ਤੱਕ ਵੀ। ਗੰਗਾ ਨੂੰ ਪੂਜੀ ਜਾਂਦੇ ਆ, ਜੈ ਗੰਗਾ ਮਈਆ ਕਹੀ ਜਾਂਦੇ ਆ, ਪਰ ਗੰਗਾ 'ਚ ਜੋ ਗੰਦ ਹੈ ਉਹ ਸਭ ਨੂੰ ਪਤਾ ਹੈ।
ਪੰਜਾਬਣਾਂ ਦੀ ਵੀ ਬੜੀ ਇੱਛਾ ਸੀ, ਮੇਰੇ ਵੇਚ ਕੇ ਕੰਨਾਂ ਦੇ ਵਾਲੇ ਗੰਗਾ ਹੱਡ ਪਾਈਂ ਮਿੱਤਰਾ। ਤੇ ਉਸ ਦੇ ਪਾਸੇ ਪ੍ਰੋਫੈਸਰ ਮੋਹਨ ਸਿੰਘ ਕਹਿੰਦਾ, ਗੰਗਾ ਬਾਹਮਣੀ ਕੀ ਜਾਣੇ, ਮੇਰੇ ਹੱਡ ਝਨਾਅ ਵਿੱਚ ਪਾਣੇ। ਇਹ ਝਨਾਅ ਦੀ ਨਦੀ ਆਸ਼ਿਕਾਂ ਦੇ ਪਾਣੀ ਦੀ ਨਦੀ ਸੀ। ਹੌਸਲਾ ਹੋਣਾ ਚਾਹੀਦਾ ਹੈ। ਝਾਰਖੰਡ ਦੇ ਚਾਈਬਾਸਾ ਦੇ ਵਿੱਚ 1975 ਦੇ ਵਿੱਚ ਬੇਹੱਦ ਮਾੜਾ ਕਾਲ ਪਿਆ। ਪੱਛਮੀ ਸਿੰਘ ਭੂਮੀ ਜ਼ਿਲ੍ਹੇ ਦੇ ਕੁਮਰਤਾ ਪਿੰਡ ਦੇ ਵਿੱਚ ਇਹ ਕਾਲ ਪਿਆ ਤਾਂ ਇੱਕ ਬੰਦਾ ਉੱਥੇ ਚੰਬਰੂ ਤਾਮਸੇ ਰਹਿੰਦਾ ਸੀ। ਸੋਕੇ ਕਾਰਨ ਉਸ ਦਾ ਬਾਗ ਸੁੱਕ ਗਿਆ। ਉਸ ਨੇ ਬੜਾ ਪਾਣੀ ਗੁਆਂਢੀਆਂ ਤੋਂ ਮੰਗਿਆ, ਕਿਸੇ ਨੇ ਨਹੀਂ ਦਿੱਤਾ ਤੇ ਸਾਰਾ ਪਿੰਡ ਹੌਲੀ ਹੌਲੀ ਛੱਡ ਕੇ ਚਲਿਆ ਗਿਆ। ਤਾਂ ਇਹ ਬੰਦਾ ਸੀ ਜਿਹੜਾ ਚੁੰਬਰੂ, ਇਹ ਖੁੰਦਕ ਖਾ ਗਿਆ। ਬਰਸਾਤ ਦਾ ਪਾਣੀ ਇਕੱਠਾ ਕਰਨ ਲਈ ਇਸਨੇ ਇਕੱਲੇ ਨੇ ਤਲਾਬ ਪੱਟਣ ਦੀ ਮੁਹਿੰਮ ਵਿੱਢ ਦਿੱਤੀ। ਸਾਰਾ ਪਿੰਡ ਚਲਿਆ ਗਿਆ। ਪਾਣੀ ਦੀ ਘਾਟ ਕਰਕੇ ਇਹ ਤੇ ਇਹਦੀ ਪਤਨੀ ਉਸ ਪਿੰਡ 'ਚ ਰਹਿ ਗਏ। ਰੋਜ਼ 2-3 ਘੰਟੇ ਤਲਾਬ ਪੱਟਦਾ ਸੀ ਤੇ ਆਖਰ ਇਸ ਨੇ ਉਸ ਪਿੰਡ ਨੂੰ ਬਚਾ ਲਿਆ ਤੇ ਉੱਥੇ ਪਾਣੀ ਦਾ ਸੋਮਾ ਪੈਦਾ ਕਰ ਲਿਆ ਇਕੱਲੇ ਬੰਦੇ ਨੇ। ਜਿਸ ਨੂੰ ਕਦੇ ਲੋਕ ਪਾਗਲ ਕਹਿੰਦੇ ਸੀ, 75 ਸਾਲ ਇਸ ਦੀ ਉਮਰ ਹੈ, ਇਸ ਨੂੰ ਲੋਕ ਪਾਗਲ ਕਹਿੰਦੇ ਸੀ ਤੇ ਹੁਣ ਇਸ ਨੂੰ ਵਾਟਰਮੈਨ ਕਹਿ ਕੇ ਸਤਿਕਾਰਿਆ ਜਾਂਦਾ ਸਰਕਾਰਾਂ ਵੱਲੋਂ ਤੇ ਲੋਕਾਂ ਵੱਲੋਂ। ਇਸ ਨੇ ਇਕੱਲੇ ਨੇ 100 ਗੁਣਾ 100 ਬਾਈ 100 ਫੁੱਟ ਚੌੜਾ ਤੇ 20 ਫੁੱਟ ਡੂੰਘਾ ਤਲਾਬ ਪੱਟਿਆ ਤੇ 40 ਸਾਲ ਇਸ ਕੰਮ ਲਈ ਲਾਏ। ਯਾਨੀ ਜੇ ਕਰਨ ਦੀ ਇੱਛਾ ਹੋਵੇ ਤਾਂ ਬੜਾ ਕੁਝ ਹੋ ਸਕਦਾ ਹੈ। ਅਸੀਂ ਥੋੜ੍ਹੀਆਂ ਥੋੜ੍ਹੀਆਂ ਕੁਤਾਹੀਆਂ ਛੱਡ ਕੇ ਪਾਣੀ ਬਚਾ ਸਕਦੇ ਹਾਂ। ਦੁਨੀਆ ਦੇ ਪ੍ਰਮੁੱਖ ਸ਼ਹਿਰਾਂ ਚੋਂ ਲੰਡਨ ਨਦੀ ਦੇ ਕਿਨਾਰੇ ਵਸਿਆ ਹੋਇਆ, ਇਸ ਦਾ ਨਾਂ ਹੈ ਟੇਮਸ। ਇਹ ਵੀ ਕਦੇ ਮਰ ਚੁੱਕਿਆ ਦਰਿਆ ਸੀ, ਕਦੇ ਇਸ ਨੂੰ ਡੈੱਡ ਦਰਿਆ ਕਿਹਾ ਜਾਂਦਾ ਸੀ। ਹੁਣ ਇਹ ਨਦੀ ਟੇਮਸ ਲੰਡਨ ਨੂੰ ਜਿਉਂਦਾ ਰੱਖਦੀ ਹੈ, ਪਾਣੀ ਪਿਆਉਂਦੀ ਹੈ। ਸੋ ਇਸ ਸੰਬੰਧੀ ਕੁਛ ਨਾ ਕੁਛ ਕਰਨਾ ਹੋਵੇਗਾ। ਪਾਣੀ ਬਚਾਉਣ ਦੇ ਲਈ ਕੁਛ ਅਹਿਦ ਕਰਨੇ ਹੋਣਗੇ। 5 ਆਦਤਾਂ ਅਪਣਾ ਕੇ ਤੁਸੀਂ ਰੋਜ਼ ਪਾਣੀ ਬਚਾ ਸਕਦੇ ਹੋ। ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਜਿਸ ਨੇ ਇਸ ਸਾਧ ਨੂੰ ਜੁਰਮਾਨਾ ਲਾਇਆ ਸੀਗਾ, ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ, ਵਾਤਾਵਰਨ ਤੇ ਕੰਮ ਕਰਦੀ ਹੈ ਸੰਸਥਾ ਇੰਡੀਆ ਦੀ NGT, national green tribunal, ਇਸ ਅਨੁਸਾਰ ਭਾਰਤ ਵਿੱਚ ਰੋਜ਼ 48.41 ਅਰਬ ਲੀਟਰ ਪਾਣੀ ਬਰਬਾਦ ਹੁੰਦਾ ਹੈ। ਯਾਨੀ ਕਿ 48.5 ਅਰਬ ਲੀਟਰ ਪਾਣੀ ਇੰਡੀਆ 'ਚ ਰੋਜ਼ ਬਰਬਾਦ ਹੁੰਦਾ ਹੈ, ਜਦੋਂ ਕਿ 60 ਕਰੋੜ ਇੰਡੀਆ ਦੇ ਲੋਕ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਇਸ ਲਈ ਪਾਣੀ ਬਚਾਉਣ ਦੇ ਲਈ ਕੁਝ ਆਦਤਾਂ ਦਾ ਇਸਤੇਮਾਲ ਕਰੀਏ। NGT ਦੇ ਵਿੱਚ ਲੱਗੀ ਇੱਕ ਪਟੀਸ਼ਨ ਦੇ ਅਨੁਸਾਰ ਭਾਰਤ ਵਿੱਚ 33% ਲੋਕ ਰੋਜ਼ ਸ਼ੇਵ ਜਾਂ ਬਰੱਸ਼ ਕਰਨ ਦੇ ਦੌਰਾਨ ਟੂਟੀ ਖੁੱਲ੍ਹੀ ਛੱਡਦੇ ਨੇ। ਘਰੇਲੂ ਟੂਟੀ ਤੇ ਹਰ ਮਿੰਟ 6 ਲੀਟਰ ਪਾਣੀ ਨਿਕਲ ਜਾਂਦਾ ਹੈ।
ਯਾਨੀ ਕਿ ਬਰੱਸ਼ ਅਤੇ ਸ਼ੇਵਿੰਗ ਦੇ ਦੌਰਾਨ 5 ਮਿੰਟ ਅਗਰ ਟੂਟੀ ਖੁੱਲ੍ਹੀ ਰਹਿੰਦੀ ਹੈ ਤਾਂ 30 ਲੀਟਰ ਪਾਣੀ ਅਸੀਂ ਜ਼ਾਇਆ ਕਰ ਦਿੰਦੇ ਹਾਂ। ਅਗਰ ਇਹਨਾਂ ਦੋ ਕੰਮਾਂ ਦੇ ਦੌਰਾਨ, ਸ਼ੇਵ ਅਤੇ ਬਰੱਸ਼ ਕਰਨ ਦੇ ਦੌਰਾਨ ਟੂਟੀ ਬੰਦ ਕਰ ਦਈਏ ਤਾਂ ਅਸੀਂ ਘੱਟੋ ਘੱਟ 30 ਲੀਟਰ ਪਾਣੀ ਰੋਜ਼ ਬਚਾ ਸਕਦੇ ਹਾਂ। 30 ਲੀਟਰ ਪਾਣੀ ਰੋਜ਼ ਬਚਾ ਸਕਦੇ ਹਾਂ, ਹਿਸਾਬ ਲਾ ਲਓ। ਆਰਓ 1 ਲੀਟਰ ਪਾਣੀ ਸਾਫ਼ ਕੱਢਣ ਵਾਸਤੇ 3 ਲੀਟਰ ਪਾਣੀ ਜ਼ਾਇਆ ਕਰ ਦਿੰਦਾ ਹੈ। ਅਗਰ ਅਸੀਂ 15 ਲੀਟਰ ਪਾਣੀ ਵਰਤਦੇ ਹਾਂ ਤਾਂ 45 ਲੀਟਰ ਪਾਣੀ ਅਸੀਂ ਵੇਸਟ ਕਰਦੇ ਹਾਂ। ਉਸ ਪਾਣੀ ਨੂੰ ਇਕੱਠਾ ਬਕਟ ਦੇ ਵਿੱਚ, ਬਾਲਟੀ ਜਾਂ ਛੋਟੀ ਪਾਈਪ ਲਾ ਕੇ ਬਾਹਰ ਕੱਪੜੇ ਧੋਣ ਲਈ, ਫਰਸ਼ ਧੋਣ ਲਈ, ਨਹਾਉਣ ਲਈ ਵਰਤਿਆ ਜਾ ਸਕਦਾ ਹੈ, ਗਾਰਡਨ ਲਈ ਵਰਤਿਆ ਜਾ ਸਕਦਾ ਹੈ। ਯਾਨੀ ਜੇ 15 ਲੀਟਰ ਪਾਣੀ ਹਰ ਘਰ ਵਰਤਦਾ ਘੱਟੋ ਘੱਟ ਤਾਂ 45 ਲੀਟਰ ਤੋਂ ਵੱਧ ਵੇਸਟ ਕਰਦਾ ਹੈ। ਪਲਾਸਟਿਕ, 1 ਕਿਲੋ ਪਲਾਸਟਿਕ ਬਣਾਉਣ ਲਈ 180 ਲੀਟਰ ਪਾਣੀ ਲੱਗਦਾ ਹੈ। ਸਟੈਟਿਸਟਾ ਦੇ ਮੁਤਾਬਕ 2021 ਦੇ ਵਿੱਚ ਭਾਰਤ ਵਿੱਚ ਹਰ ਵਿਅਕਤੀ 15 ਕਿਲੋ ਪਲਾਸਟਿਕ ਇੱਕ ਸਾਲ 'ਚ ਯੂਜ਼ ਕਰਦਾ ਹੈ। ਯਾਨੀ ਕਿ ਹਰ ਵਿਅਕਤੀ 2700 ਲੀਟਰ ਪਾਣੀ ਬਰਬਾਦ ਕਰਕੇ ਪਲਾਸਟਿਕ ਦੀ ਵਰਤੋਂ ਕਰਦਾ, ਜਿਸ ਨੂੰ ਬਚਾਇਆ ਜਾ ਸਕਦਾ। ਯਾਨੀ 1 ਕਿਲੋ ਪਲਾਸਟਿਕ ਬਣਾਉਣ ਦੇ ਲਈ 180 ਲੀਟਰ ਪਾਣੀ ਵਰਤਿਆ ਜਾਂਦਾ ਹੈ ਤੇ 15 ਕਿਲੋ ਪਲਾਸਟਿਕ ਹਰ ਵਿਅਕਤੀ ਐਵਰੇਜ ਸਾਲ 'ਚ ਯੂਜ਼ ਕਰਦਾ। ਸੋ ਪਲਾਸਟਿਕ ਛੱਡੋ, ਝੋਲੇ ਵਰਤੋ, ਕੋਈ ਸ਼ਰਮ ਨਹੀਂ ਝੋਲਾ ਚੁੱਕਦੇ ਹਾਂ। ਚਾਰ ਪੰਜ ਚੀਜ਼ਾਂ ਲਿਆਉਣੀਆਂ ਹੁੰਦੀਆਂ ਨੇ, 5 ਰੁਪਏ ਦੇ ਨਿੰਬੂ ਟਮਾਟਰ ਲਿਆਉਣੇ ਹੁੰਦੇ ਨੇ, ਲਿਫਾਫੇ 18 ਚੱਕੇ ਹੁੰਦੇ ਨੇ। ਇਸ ਲਿਫਾਫੇਬਾਜ਼ੀ ਨੇ ਅਸੀਂ ਪੱਟੇ। ਸਰਕਾਰਾਂ ਨੇ ਸਮੇਂ-ਸਮੇਂ ਲਿਫਾਫੇ ਬੰਦ ਵੀ ਕੀਤੇ, ਪਰ ਅਸੀਂ ਲਿਫਾਫਿਆਂ ਨੂੰ ਛੱਡਦੇ ਨਹੀਂ। ਝਾੜੂ ਪਾਰਟੀ ਕਹਿੰਦੀ ਸੀ ਸੁਖਪਾਲ ਖਹਿਰੇ ਨੂੰ ਭਗਵੰਤ ਮਾਨ ਕਿ ਲਿਫਾਫੇ ਫਸਣ ਨੂੰ ਫਿਰਦੇ ਆ, ਪਰ ਹੁਣ ਤਾਂ ਲਿਫਾਫਾ ਕੋਈ ਗੰਦਾ ਛੱਡਿਆ ਹੀ ਨਹੀਂ ਜਿਹੜਾ ਝਾੜੂ ਨੂੰ ਨਾ ਲਪੇਟਿਆ ਹੋਵੇ। ਹਾਲਾਤ ਇਹ ਹੈ ਕਿ ਪਿਛਲੀ ਸਰਕਾਰ ਨੇ ਪਲਾਸਟਿਕ ਬੈਨ ਕਰ ਦਿੱਤਾ ਸੀ, ਹੁਣ ਪਲਾਸਟਿਕ ਓਨਾ ਹੀ ਖੁੱਲ੍ਹਾ ਚੱਲਦਾ ਹੈ। ਲਾਅਨ ਦੇ ਵਿੱਚ ਪਾਣੀ ਦੇਣ ਲਈ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਅਤੇ ਸ਼ਾਮ ਸੂਰਜ ਢਲਣ ਤੋਂ ਬਾਅਦ ਅਗਰ ਪਾਣੀ ਦਿੱਤਾ ਜਾਵੇ ਤਾਂ ਸਿੱਧਾ ਅਸੀਂ 100 ਲੀਟਰ ਪਾਣੀ ਬਚਾ ਸਕਦੇ ਹਾਂ, ਕਿਉਂਕਿ ਪਾਣੀ ਸਿੱਧੇ ਜ਼ਮੀਨ ਦੇ ਵਿੱਚ ਜਾਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਆਪਣੇ ਗਾਰਡਨ ਦੇ ਵਿੱਚ ਸਹੀ ਸਮੇਂ ਤੇ ਪਾਣੀ ਦੇ ਕੇ ਤੁਸੀਂ ਕਰੀਬ 100 ਲੀਟਰ ਪਾਣੀ ਬਚਾ ਸਕਦੇ ਹੋ, ਯਾਨੀ ਸਵੇਰੇ ਤੇ ਸਾਂਝ ਨੂੰ ਦਿਓ, ਦੁਪਹਿਰੇ 'ਚ ਨਾ ਦਿਓ। ਤੇ ਇੱਕ ਰੋਟੀ ਦੀ ਬਰਬਾਦੀ 35 ਲੀਟਰ ਪਾਣੀ ਦੀ ਬਰਬਾਦੀ ਹੈ। ਦੁਨੀਆ ਦੇ ਵਿੱਚ ਪਾਣੀ ਦੀ ਖਪਤ ਦਾ 92% ਹਿੱਸਾ ਖੇਤੀ ਨੂੰ ਵਰਤਿਆ ਜਾਂਦਾ ਹੈ। ਸੰਯੁਕਤ ਰਾਸ਼ਟਰ ਦੀ ਰਿਪੋਰਟ ਹੈ। ਇਸ ਰਿਪੋਰਟ ਦੇ ਮੁਤਾਬਕ ਔਸਤਨ ਹਰ ਸਾਲ ਇੱਕ ਇਨਸਾਨ 1.3 ਅਰਬ ਟਨ, ਯਾਨੀ ਕਿ ਹਰ ਵਿਅਕਤੀ 74 ਕਿਲੋ ਭੋਜਨ ਬਰਬਾਦ ਕਰਦਾ ਇੱਕ ਸਾਲ 'ਚ। ਇੱਕ ਰਿਪੋਰਟ ਦੇ ਅਨੁਸਾਰ 1 ਕਿਲੋ ਕਣਕ ਪੈਦਾ ਕਰਨ ਲਈ 1000 ਲੀਟਰ ਪਾਣੀ ਲੱਗਦਾ ਹੈ, ਜਦੋਂ ਕਿ 1 ਕਿਲੋ ਚੌਲਾਂ ਲਈ 5500 ਲੀਟਰ ਪਾਣੀ ਲੱਗਦਾ ਹੈ।
ਜਦੋਂ ਅਸੀਂ ਕਣਕ ਦੀ ਇੱਕ ਰੋਟੀ ਬਰਬਾਦ ਕਰਦੇ ਹਾਂ ਤਾਂ 35 ਲੀਟਰ ਤੋਂ ਵੱਧ ਪਾਣੀ ਬਰਬਾਦ ਕਰਦੇ ਹਾਂ। ਇਸ ਕਰਕੇ ਰੋਟੀਆਂ ਨਾ ਬਰਬਾਦ ਕਰੋ। ਸੁੰਦਰ ਬਹੁਗੁਣਾ ਜੀ ਨੇ ਚਿਪਕੋ ਅੰਦੋਲਨ ਚਲਾਇਆ ਸੀ, ਪਹਾੜੀਆ ਸੀ। ਪਹਾੜੀਆਂ ਨੂੰ ਚੌਲ ਵੱਧ ਪਸੰਦ ਹੁੰਦੇ ਨੇ। ਪਹਾੜੀ ਯਾਰ ਕਿਸਕੇ ਦਾਲ ਭਾਤ ਖਾ ਖਿਸਕੇ ਕਿਹਾ ਜਾਂਦਾ ਨਾ। ਬਹੁਗੁਣਾ ਸਾਹਿਬ ਨੇ ਦਰਖਤਾਂ ਨੂੰ ਬਚਾਉਣ ਲਈ ਚਿਪਕੋ ਅੰਦੋਲਨ ਚਲਾਇਆ ਸੀ ਕਿ ਦਰਖਤਾਂ ਨੂੰ ਉਹ ਲਿਪਟ ਜਾਂਦੇ ਸੀ। ਉਸ ਨੇ ਜ਼ਿੰਦਗੀ 'ਚ ਚੌਲ ਖਾਣੇ ਛੱਡ ਦਿੱਤੇ ਸੀ ਕਿਉਂਕਿ 5000 ਲੀਟਰ ਪਾਣੀ ਵੇਸਟ ਹੁੰਦਾ 1 ਕਿਲੋ ਚੌਲ ਪੈਦਾ ਕਰਨ ਲਈ, ਤੇ 1 ਕਿਲੋ ਕਣਕ ਪੈਦਾ ਕਰਨ ਲਈ 1000 ਲੀਟਰ ਪਾਣੀ ਵੇਸਟ ਹੁੰਦਾ ਹੈ। ਇੱਕ ਰੋਟੀ ਪੈਦਾ ਕਰਨ ਲਈ 35 ਲੀਟਰ ਪਾਣੀ ਬਰਬਾਦ ਹੁੰਦਾ ਹੈ। ਜੇ ਅਸੀਂ ਇੱਕ ਰੋਟੀ ਵੇਸਟ ਕਰਦੇ ਹਾਂ ਨਾ, ਤਾਂ ਸਮਝ ਲਓ ਕਿ ਅਸੀਂ 35 ਲੀਟਰ ਪਾਣੀ ਬਰਬਾਦ ਕਰ ਦਿੱਤਾ। 20 ਰੁਪਏ ਨੂੰ ਕੋਸਟ ਕੱਢ ਲਓ, ਉਹਦੀ ਕਿੰਨੀ ਬਣਦੀ ਹੈ। ਸੋ ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਆਦਤਾਂ ਅਸੀਂ ਅਗਰ ਅਪਣਾ ਲਾਂਗੇ ਤਾਂ ਮੈਂ ਸਮਝਦਾ ਕਿ ਕਿਤੇ ਵੀ ਹੋ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਸਕਦੇ ਹੋ। ਗੱਡੀ ਖਰਾਬ ਰਹਿੰਦੀ ਹੈ, ਜ਼ਿਆਦਾ ਪਾਣੀ ਨਾ ਡੋਲ੍ਹ ਕੇ ਤਾਂ ਚਮਕਾਓ, ਕੋਈ ਫਰਕ ਨਹੀਂ ਪੈਂਦਾ ਗੱਡੀ ਲਿਬੜੀ ਆ। ਮੈਂ ਕਾਲੀਆਂ ਗੱਡੀਆਂ ਰੱਖੀਆਂ ਦੋਨੋਂ ਹੀ, ਅਤੇ ਸਕੂਟਰੀ ਵੀ ਕਾਲੀ ਹੈ, ਕਈ ਵਾਰੀ ਲਿਬੜੀ ਹੁੰਦੀ ਹੈ। ਇੱਕ ਵਾਰੀ ਗਲੋਬਲ ਪੰਜਾਬ 'ਤੇ ਉੱਥੇ ਕੰਮ ਕਰਦੀ ਸੀ ਕੁੜੀ, ਬਹੁਤ ਮਿਹਨਤੀ ਸੀ ਭੈਣ ਰਾਣੀ ਉਹ ਸਨੌਰ ਤੋਂ। ਉਹ ਕਹਿੰਦੀ ਅੱਜ ਮੈਂ ਹੀ ਵੀਰ ਜੀ ਤੁਹਾਡੀ ਗੱਡੀ ਧੋ ਦਿੰਦੀ ਹਾਂ, ਕੰਟੀਨ ਦੀ ਇੰਚਾਰਜ ਸੀਗੀ। ਕੀ ਫਰਕ ਪੈਂਦਾ, ਇੱਕ ਦਿਨ ਡਸਟ ਜ਼ਿਆਦਾ ਹੈ ਤੇ ਕੀ ਫਰਕ ਪੈਣਾ। ਸੋ ਬਹੁਤ ਘੱਟ ਪਾਣੀ ਦੀ ਵਰਤੋਂ ਕਰੋ ਅਗਰ ਤੁਸੀਂ ਗੱਡੀ, ਕਾਰ, ਸਕੂਟਰ, ਵਿਹੜਾ ਧੋਣਾ ਹੈ। ਸ਼ਾਇਦ ਮੈਂ ਸਮਝਦਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੰਦੇਸ਼ ਹੈ ਉਹ ਅਸੀਂ ਸਮਝ ਲਾਂਗੇ ਅਗਰ ਇਸ ਤਰ੍ਹਾਂ ਪਾਣੀ ਬਰਬਾਦ ਕਰਨੋਂ ਹਟ ਜਾਂਗੇ। ਨਹੀਂ ਤਾਂ ਫਿਰ ਜਿਸ ਤਰ੍ਹਾਂ ਦੇ ਹਾਲਾਤ ਨੇ ਤੇ ਸੱਚ ਸਾਡੇ ਸਾਹਮਣੇ ਆ। ਸੋ ਇਸ ਕਰਕੇ ਜਿਸ ਤਰ੍ਹਾਂ ਅੱਜ ਜਲ ਦਿਵਸ ਹੈ, ਸੋ ਜਲ ਦਿਵਸ ਦੇ ਮੌਕੇ ਇਹ ਅਹਿਦ ਕਰੀਏ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਣੀ ਦੀ ਬੂੰਦ ਬਚਾਈਏ। ਇਹ ਆਉਣ ਵਾਲੇ ਤੁਹਾਡੇ ਵਾਰਸਾਂ ਨੂੰ ਤੁਹਾਡਾ ਇੱਕ ਤੋਹਫਾ ਹੋਏਗਾ। ਇਹ ਦਿਨ ਦੁਨੀਆ ਭਰ 'ਚ ਮਨਾਏ ਜਾਂਦੇ ਨੇ। ਇਹਨਾਂ ਦਿਨਾਂ ਨੂੰ ਸਿਰਫ ਮਨਾਉਣ ਤੱਕ ਨਾ ਸੀਮਤ ਕਰੀਏ। ਕਿਤੇ ਟੂਟੀ ਖੁੱਲ੍ਹੀ ਚੱਲਦੀ ਹੈ ਤਾਂ ਬੰਦ ਕਰ ਦਿਓ। ਜਿਹੜੇ ਤੁਹਾਡੇ ਕਮੋਡ ਨੇ ਤੁਹਾਡੇ, ਖਾਸ ਕਰਕੇ ਉੱਥੇ ਮਰਦਾਂ ਦੇ ਵਾਸਤੇ ਯੂਰੀਨਲ ਪੋਟ ਲਾਇਆ ਜਾ ਸਕਦਾ। ਜੇ ਅਸੀਂ ਟੋਇਲਟ ਸੀਟ ਦੀ ਵਰਤੋਂ ਕਰਦੇ ਹਾਂ ਤਾਂ ਕੋਸ਼ਿਸ਼ ਕਰੋ ਕਿ ਪਾਣੀ ਸਾਰੇ ਦਾ ਸਾਰਾ ਉਸ ਲੀਵਰ ਨੂੰ ਨਾ ਛੱਡੋ। ਜੇ ਤੁਸੀਂ ਸਿਰਫ ਵਾਸ਼ਰੂਮ ਗਏ ਹੋ ਤਾਂ ਥੋੜ੍ਹਾ ਪਾਣੀ ਨਾਲ 2-3 ਲੀਟਰ ਬਾਅਦ ਉਹਨੂੰ ਤੁਸੀਂ ਬੰਦ ਕਰਕੇ ਇੱਕ ਵਾਰੀ ਛੱਡ ਦਿਓ, ਉਹਦੇ ਨਾਲ ਵੀ ਤੁਹਾਡੀ ਟੈਂਕੀ ਪੂਰੀ ਖਾਲੀ ਨਹੀਂ ਹੁੰਦੀ। ਕਈ ਵਾਰੀ ਬੰਦਿਆਂ ਨੂੰ ਆਦਤ ਹੁੰਦੀ ਆ 10-10 12-12 ਵਾਰੀ ਪਿਸ਼ਾਬ ਕਰਨ ਜਾਂਦੇ ਨੇ ਤੇ 12 ਲੀਟਰ ਦੀ ਟੈਂਕੀ ਹਰ ਵਾਰੀ ਰੋੜਦੇ ਨੇ।
ਇੱਦਾਂ ਬਚਾਇਆ ਜਾ ਸਕਦਾ ਹੈ। ਉਸ ਦੇ ਵਾਸਤੇ ਜਿਹੜਾ ਵਾਸ਼ਰੂਮ ਦੇ ਵਿੱਚ ਮਰਦਾਂ ਦੇ ਵਾਸਤੇ ਅਲੱਗ ਪੋਟ ਲਾਇਆ ਜਾ ਸਕਦਾ ਸਟੈਂਡਿੰਗ, ਉਹਦੇ 'ਚ ਵੀ ਪਾਣੀ ਦੀ ਦੁਰਵਰਤੋਂ ਘੱਟ ਹੁੰਦੀ ਹੈ। ਅਤੇ ਜਾਂ ਫਿਰ ਜਦੋਂ ਅਸੀਂ ਪਬਲਿਕ ਵਾਸ਼ਰੂਮ 'ਤੇ ਜਾਂਦੇ ਹਾਂ ਤਾਂ ਓਨਾ ਕੁ ਪਾਣੀ ਛੱਡੋ ਜਿੰਨੀ ਕੁ ਲੋੜ ਹੈ, ਉਸ ਤੋਂ ਬਾਅਦ ਬੰਦ ਕਰ ਦਿਓ। ਬਹੁਤ ਸਾਰੇ ਸਿਰਫ ਲੋਕ ਗੁਟਕਾ ਪਤਾ ਨਹੀਂ ਕੀ ਕੀ ਖਾਂਦੇ ਹੁੰਦੇ ਨੇ, ਉਹ ਵਾਸ਼ਰੂਮ ਦੇ ਪੌੜ ਨੇ ਜਿਹੜੇ ਉਹਨਾਂ 'ਚੋਂ ਗੰਦਗੀ ਸਿੱਟਦੇ ਨੇ, ਉਹਨਾਂ ਨੂੰ ਪਰੇ ਕਰਨ ਲਈ, ਸਾਫ਼ ਕਰਨ ਲਈ ਬਹੁਤ ਪਾਣੀ ਵੇਸਟ ਹੁੰਦਾ। ਸੋ ਇਸ ਕਰਕੇ ਪਾਣੀ ਮਨੁੱਖ ਦਾ ਗਵਾਹ ਆ। ਜਦੋਂ ਕਹਿੰਦੇ ਬੰਦੇ ਤੇ ਠੰਡਾ ਠੰਡਾ ਪਾਣੀ ਪੈਂਦਾ ਨਾ, ਉਹ ਜਿਹੜੇ ਵੀ ਧਰਮ ਦਾ, ਉਹ ਧਰਮ ਦਾ ਨਾਂ ਉਹਦੇ ਮੂੰਹੋਂ ਆਪ ਮੁਹਾਰੇ ਨਿਕਲਦਾ। ਠੰਡਾ ਪਾਣੀ ਪਿਆਓ, ਸ਼੍ਰੀ ਰਾਮ ਕਹੇਗਾ, ਵਾਹਿਗੁਰੂ ਕਹੇਗਾ, ਅੱਲਾ ਪਾਕ ਨੂੰ ਯਾਦ ਕਰੇਗਾ। ਸੋ ਇਸ ਕਰਕੇ ਜੋ ਪਾਣੀ ਦਾ ਸੰਕਟ ਹੈ ਉਸ ਨੂੰ ਸਮਝੀਏ, ਪਾਣੀ ਬਚਾਈਏ ਤੇ ਜ਼ਿੰਦਗੀ ਰੁਸ਼ਨਾਈਏ। ਸੋ ਇਹ ਸੀ ਰਿਪੋਰਟ ਵਿਸ਼ਵ ਜਲ ਦਿਹਾੜੇ ਤੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅੱਜ ਥੋੜ੍ਹੀ ਦਿੱਕਤ ਸੀ, ਪਰ ਚੰਗਾ ਨਹੀਂ ਸੀ ਲੱਗਦਾ ਕਿ ਬਿਨਾਂ ਇਸ ਰਿਪੋਰਟ ਦਾ ਜ਼ਿਕਰ ਕਰਿਆਂ ਪ੍ਰੋਗਰਾਮ ਖਤਮ ਕੀਤਾ ਜਾਵੇ, ਤੇ ਇਸ ਕਰਕੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਮੰਗਵਾ ਸਕਦੇ ਹੋ 9876309655 ਤੇ। ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਧੰਨਵਾਦ।